ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਆ ਪੱਧਰੀ। ਇਸ ਪਿੰਡ ਦੇ ਵਿੱਚੋਂ ਇੱਕ ਬਜ਼ੁਰਗ ਦੀ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ। ਮੇਰਾ ਖਿਆਲ ਵੀ ਤੁਹਾਡੇ ਕੋਲੇ ਵੀ ਆਈ ਹੋਣੀ ਆ, ਮੇਰੇ ਕੋਲੇ ਵੀ ਆਈ ਆ। ਇੰਸਟਾਗ੍ਰਾਮ ਦੇ ਉੱਤੇ ਲਗਾਤਾਰ ਘੁੰਮ ਰਹੀ ਆ, ਫੇਸਬੁੱਕ ਦੇ ਉੱਤੇ ਵੀ ਵੇਖੀ ਆ, ਤੁਹਾਡੇ ਕੋਲੇ ਵੈਸੇ WhatsApp ਤੇ ਆ ਗਈ ਹੋਣੀ ਆ। ਜਦੋਂ ਮੈਂ ਦੇਖੀ ਆ, ਮੇਰੇ ਮਨ ਦੇ ਵਿੱਚ ਬੜੇ ਖਿਆਲ ਆਏ ਤੇ ਮੈਨੂੰ ਸੱਚੀ ਮੁੱਚੀ ਬਹੁਤ ਦੁੱਖ ਹੋਇਆ। ਪੰਜਾਬੀਆਂ ਦਾ ਵੱਡਾ ਹਿੱਸਾ ਤਮਾਸ਼ਬੀਨ ਆ, ਇਹ ਤਾਂ ਆਪਾਂ ਨੂੰ ਪਤਾ। ਮੈਂ ਇਹਦੇ ਬਾਰੇ ਕੋਈ ਭੁਲੇਖੇ ਦੇ ਵਿੱਚ ਨਹੀਂ। ਕਿਸੇ ਨੂੰ ਵੀ ਕੁਝ ਵੀ ਕਹਿ ਦਿਓ, ਕੱਛਾਂ ਦੇ ਵਿੱਚ ਹੱਥ ਦੇ ਕੇ ਹਿੜ ਹਿੜ ਕਰਦੇ ਆਪਾਂ ਉਹਦੇ ਬਾਰੇ ਨੁਕਸ ਕੱਢਤਾ, ਉਹਦੇ 'ਚ ਨੁਕਸ ਕੱਢਤਾ, ਉਹਦੇ 'ਚ ਨੁਕਸ ਕੱਢਤਾ, ਉਹਨੂੰ ਰਾਏ ਦੇਤੀ, ਉਹਨੂੰ ਰਾਏ ਦੇਤੀ। ਇਹ ਤਾਂ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਗਈਆਂ ਗੱਲਾਂ, ਕੁਝ ਇੱਕ ਨੂੰ ਛੱਡ ਕੇ। ਪਰ ਪੰਜਾਬੀ ਇੰਨੇ ਨਿਰਦਈ, ਇੰਨੇ ਮੂਰਖ, ਇੰਨੇ ਬੇਸ਼ਰਮ ਵੀ ਹੋ ਸਕਦੇ ਆ, ਇਹ ਇਸ ਵੀਡੀਓ ਨੂੰ ਵੇਖ ਕੇ ਮੈਨੂੰ ਲੱਗਾ। ਜਿਹੜੇ ਲੋਕ ਵੀਡੀਓ ਬਣਾ ਰਹੇ ਆ, ਉਹ ਜਿਹੜੇ ਵੀਡੀਓ ਬਣਾਉਣ ਵਾਲੇ ਆ, ਉਹਨਾਂ ਦਾ ਇਸ ਬਜ਼ੁਰਗ ਦੇ ਨਾਲ ਸ਼ਾਇਦ ਕੋਈ ਰੌਲਾ ਚੱਲਦਾ, ਜ਼ਮੀਨ ਦਾ ਰੌਲਾ, ਮਰਲੇ ਦਾ ਹੈ ਜਾਂ ਕਨਾਲ ਦਾ ਹੈ, ਮੈਨੂੰ ਇਹਦੇ ਬਾਰੇ ਗਿਆਨ ਨਹੀਂ ਆ। ਪਰ ਵੀਡੀਓ ਬਣਾਉਣ ਵਾਲਾ ਇੱਕ ਨਹੀਂਗਾ, ਵੀਡੀਓ ਬਣਾਉਣ ਵਾਲੇ ਕਈ ਜਾਣੇ, ਜਿਹਦੇ ਵਿੱਚ ਔਰਤਾਂ ਵੀ ਆ, ਬੰਦੇ ਵੀਡੀਓ ਬਣਾ ਰਹੇ ਆ, ਕਈ ਜਾਣੇ ਖੜੇ ਆ। ਅਸਲ ਦੇ ਵਿੱਚ ਇਹ ਬਜ਼ੁਰਗ ਆ ਜਿਹੜਾ ਤੁਸੀਂ ਦੇਖਿਆ ਜਾਂ ਮੈਂ ਦੇਖਿਆ, ਇਹਦੇ ਇੱਕ ਹੱਥ ਦੇ ਵਿੱਚ ਦਾਤੀ ਫੜੀ ਆ, ਇੱਕ ਹੱਥ ਦੇ ਵਿੱਚ ਸਪਰੇਅ ਵਾਲੀ ਸ਼ੀਸ਼ੀ ਆ। ਉਹ ਸ਼ੀਸ਼ੀ ਦਾ ਢੱਕਣ ਇਉਂ ਕਰਕੇ ਖੋਲਦਾ, ਫਿਰ ਉਹ ਖੁੱਲਦੀ ਨਹੀਂ, ਬੜੀ ਮੁਸ਼ੱਕਤ ਦੇ ਨਾਲ ਖੋਲਦਾ ਤੇ ਫਿਰ ਉਹ ਡੀਕ ਲਾ ਕੇ ਸਾਰੀ ਸਪਰੇਅ ਪੀ ਜਾਂਦਾ। ਉਸ ਤੋਂ ਬਾਅਦ ਉਹ ਕੁਝ ਕੁ ਦੂਰੀ ਤੇ ਤੁਰ ਕੇ ਜਾਂਦਾ, ਫਿਰ ਉਹ ਬੈਠ ਜਾਂਦਾ। ਇੰਨੇ ਚਿਰ ਨੂੰ ਉਸ ਬਜ਼ੁਰਗ ਦੀ ਘਰਵਾਲੀ ਕੋਲੇ ਆਉਂਦੀ ਆ, ਜਿਹਨੂੰ ਜਦੋਂ ਇਹ ਪਤਾ ਲੱਗਦਾ ਕਿ ਇਹਨੇ ਦਵਾਈ ਪੀ ਲਈ, ਇਹਨੇ ਸਪਰੇਅ ਪੀ ਲਈ ਆ, ਫਿਰ ਉਹ ਪਿੱਟਦੀ ਆ। ਇੰਨੇ ਚਿਰ ਨੂੰ ਬਜ਼ੁਰਗ ਆ ਜਿਹੜਾ ਲੰਮਾ ਪੈ ਜਾਂਦਾ, ਯਾਨੀ ਕਿ ਉਹਦੇ ਤੇ ਦਵਾਈ ਨੇ, ਸਪਰੇਅ ਨੇ ਅਸਰ ਕਰਨਾ ਸ਼ੁਰੂ ਕਰ ਦਿੱਤਾ। ਕਿਸਾਨਾਂ ਦਾ ਖੁਦਕੁਸ਼ੀਆਂ ਕਰ ਜਾਣਾ, ਕਿਸਾਨਾਂ ਦਾ ਇਸ ਤਰੀਕੇ ਨਾਲ ਦਵਾਈ ਪੀ ਜਾਣਾ, ਰੱਸਾ ਗਲ ਦੇ ਵਿੱਚ ਪਾ ਲੈਣਾ, ਨਹਿਰ 'ਚ ਛਾਲ ਮਾਰ ਦੇਣੀ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਸਾਨੂੰ ਦੁੱਖ ਹੁੰਦਾ ਵੀ ਪੰਜਾਬ ਦੇ ਵਿੱਚ ਖੁਦਕੁਸ਼ੀਆਂ ਦੀ ਖੇਤੀ ਕਿਵੇਂ ਹੋ ਰਹੀ ਆ ਵੱਖ-ਵੱਖ ਕਾਰਨਾਂ ਦੇ ਕਰਕੇ। ਪਰ ਇਹ ਜਿਹੜਾ ਨਵਾਂ ਤਰੀਕਾ ਨਵਾਂ ਤਰੀਕਾ ਇਹ ਹੈ, ਜਿਹੜੇ ਕਿ ਵੀਡੀਓ ਬਣਾਉਣ ਵਾਲੇ ਆ, ਉਹਨਾਂ ਨੇ ਬੇਸ਼ਰਮੀ ਦੀਆਂ ਜਿਹੜੀਆਂ ਹੱਦਾਂ ਪਾਰ ਕੀਤੀਆਂ। ਵੈਸੇ ਤਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਫਿੱਟ ਲਾਹਨਤ ਇੰਨੀ ਕਹਿਤੀ ਆ ਵੀ ਜੇਕਰ ਉਹਨਾਂ ਦੇ ਕੋਲੇ ਇੱਕ ਮੈਂ ਨਾ ਚੱਪਣੀ ਹੋਵੇ ਤਾਂ ਉਹਦੇ ਵਿੱਚ ਨੱਕ ਡੋਬ ਲੈਣ ਆਪਦਾ, ਵੀ ਯਾਰ ਪੰਜਾਬ ਇੰਨਾ ਬੇਗੈਰਤਾਂ ਦਾ ਵੀ ਹੋ ਸਕਦਾ ਵੀ ਤੁਹਾਡਾ ਕਿਸੇ ਨਾਲ ਕੋਈ ਜ਼ਮੀਨ ਦੇ ਨਿੱਕੇ ਜਿਹੇ ਟੋਟੇ ਦਾ ਜਾਂ ਚਾਰ ਛਿੱਲੜਾਂ ਦਾ ਰੌਲਾ ਹੋਵੇ ਤੇ ਬੰਦਾ ਤੁਹਾਡੇ ਮੂਹਰੇ ਮਰ ਰਿਹਾ ਹੋਵੇ ਤਾਂ ਤੁਸੀਂ ਵੀਡੀਓ ਬਣਾ ਰਹੇ ਹੋਵੋ, ਇਸ ਕਰਕੇ ਵੀ ਭਾਈ ਆਪਾਂ ਇਹਨੂੰ ਸਬੂਤ ਦੇ ਤੌਰ ਦੇ ਉੱਤੇ ਵਰਤਾਂਗੇ ਕਿ ਭਾਈ ਅਸੀਂ ਨਹੀਂ ਮਾਰਿਆ। ਤੁਹਾਡੀਆਂ ਕਰਤੂਤਾਂ ਦੇ ਕਰਕੇ ਤਾਂ ਉਹ ਸਪਰੇਅ ਪੀ ਰਿਹਾ ਤੇ ਤੁਸੀਂ ਆਪਦੇ ਆਪ ਨੂੰ ਬਰੀ ਕਰਨ ਦੇ ਲਈ ਉਹਦੀ ਵੀਡੀਓ ਬਣਾ ਰਹੇ ਆ। ਤੁਹਾਡੇ ਵਿੱਚ ਇੰਨੀ ਗੈਰਤ, ਤੁਹਾਡੇ ਵਿੱਚ ਇੰਨੀ ਹਿੰਮਤ, ਤੁਹਾਡੇ ਵਿੱਚ ਇੰਨੀ ਸਿਆਣਪ ਭੋਰਾ ਵੀ ਨਹੀਂ ਨਿਕਲੀ ਵੀ ਭਾਈ ਤੁਸੀਂ ਉਸ ਬਜ਼ੁਰਗ ਨੂੰ ਰੋਕਦੇ, ਤੁਸੀਂ ਉਹਨੂੰ ਟੋਕਦੇ, ਤੁਸੀਂ ਉਹਦੇ ਹੱਥ ਦੇ ਵਿੱਚੋਂ ਸਪਰੇਅ ਵਾਲੀ ਸ਼ੀਸ਼ੀ ਖੋਹਦੇ। ਇਹ ਪੰਜਾਬੀਆਂ ਦੀ ਮੱਤ ਨੂੰ ਹੋ ਕੀ ਗਿਆ? ਪੰਜਾਬੀ ਵੀਡੀਓ ਬਣਾਉਣ ਲੱਗੇ ਇੱਕ ਸਕਿੰਟ ਲਾਉਂਦੇ ਆ, ਪਰ ਕੰਮ ਕਿਸੇ ਦੇ ਆਉਣ ਵੇਲੇ ਛੱਤੀ ਸੌ ਵਾਰੀ ਨਗੋਚ ਕੱਢਦੇ। ਕਾਰਨ ਕੀ ਬਣ ਗਿਆ? ਇਸ ਬਜ਼ੁਰਗ ਦੇ ਪਿੰਡ ਵਾਸੀ ਜਿਹੜੇ ਉਹ ਕੀ ਕਹਿੰਦੇ ਆ, ਮੈਨੂੰ ਇਹਦੇ ਬਾਰੇ ਗਿਆਨ ਨਹੀਂਗਾ, ਕਿਉਂਕਿ ਮੈਂ ਇੱਥੇ ਬੈਠਾ ਜਲੰਧਰ ਦੇ ਵਿੱਚ ਇਸ ਵੀਡੀਓ ਨੂੰ ਦੇਖ ਕੇ ਸੱਚੀ ਮੁੱਚੀ ਪਸੀਜਿਆ ਗਿਆ ਵੀ ਯਾਰ ਸਾਡਾ ਇੱਕ ਬਜ਼ੁਰਗ ਆ, ਸਾਡਾ ਵੱਡਾ, ਦਾੜੀ ਚਿੱਟੀ ਆ, ਕਿਸਾਨ ਆ, ਉਹਦਾ ਰੌਲਾ ਚੱਲ ਰਿਹਾ ਗੁਆਂਢ ਨਾਲ ਜਾਂ ਕਿਸੇ ਵੀ ਨਾਲ ਵੀ, ਤੇ ਫਿਰ ਭਾਈ ਉਹਨੂੰ ਮਰਨਾ ਪੈ ਰਿਹਾ, ਤੇ ਅਸੀਂ ਉਹਨੂੰ ਬਚਾਉਣ ਦੀ ਥਾਂ ਦੇ ਉੱਤੇ ਅਸੀਂ ਤਮਾਸ਼ਬੀਨ ਬਣੇ ਆ। ਜਿਵੇਂ ਨਾ ਮੂਹਰੇ ਕੋਈ ਮਦਾਰੀ ਖੇਡਾਂ ਪਾ ਰਿਹਾ ਹੁੰਦਾ ਤੇ ਆਪਾਂ ਕੱਛਾਂ ਦੇ ਵਿੱਚ ਹੱਥ ਦੇ ਕੇ ਕਹਿ ਰਹੇ ਹੁੰਦੇ ਵੀ ਆਹ ਦੇਖੋ ਕਿਵੇਂ ਕਰਤਾ, ਆਹ ਦੇਖੋ ਕਿਵੇਂ ਕਰਤਾ। ਅਸੀਂ ਪੰਜਾਬੀ ਇਹ ਲਾਸ਼ਾਂ ਅਸੀਂ ਤਾਂ ਇਹਦਾ ਮਤਲਬ ਇਹਦਾ ਮਤਲਬ ਇਹ ਆ ਕਿ ਇਹੋ ਜਿਹੇ ਪੰਜਾਬੀਆਂ ਦੇ ਹੁੰਦੇ ਹੋਏ ਪੰਜਾਬ ਬਚਣ ਦੀ ਆਸ ਨਹੀਂ ਗੀ। ਅਸੀਂ ਤਾਂ ਇਹ ਗੱਲ ਕਹਿੰਦੇ ਕਿ ਉਹਨੇ ਡੋਬਤਾ ਪੰਜਾਬ, ਇਹਨੇ ਡੋਬਤਾ ਪੰਜਾਬ। ਇਹਨਾਂ ਪੰਜਾਬੀਆਂ ਨੇ ਪੰਜਾਬ ਡੋਬਿਆ, ਬੇਗੈਰਤਾਂ ਨੇ ਪੰਜਾਬ ਡੋਬਿਆ, ਜਿਹੜੇ ਸੰਜੀਦਾ ਹੈ ਹੀ ਨਹੀਂ ਕਿਸੇ ਗੱਲ ਪ੍ਰਤੀ, ਇਹਨਾਂ ਨੇ ਪੰਜਾਬ ਡੋਬਿਆ, ਇਹ ਤਮਾਸ਼ਬੀਨਾਂ ਨੇ ਪੰਜਾਬ ਡੋਬਿਆ। ਤੇ ਅੱਜ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਗੱਲ ਕਹੀ ਆ, ਵੱਡੀ ਗਿਣਤੀ ਦੇ ਵਿੱਚ ਲੋਕ ਤਮਾਸ਼ਾ ਦੇਖਣ ਵਾਲੇ ਆ, ਇਹਨਾਂ ਦੇ ਵਿੱਚ ਹੋਰ ਕੁਝ ਹੈ ਨਹੀਂਗਾ। ਜੇਕਰ ਕੋਈ ਬੰਦਾ ਚੰਗਾ ਕੰਮ ਕਰਦਾ, ਉਹਦੇ ਵਿੱਚ ਛੱਤੀ ਸੌ ਨੁਕਸ ਕੱਢਣਗੇ, ਛੱਤੀ ਸੌ। ਤੈਨੂੰ ਕੰਮ ਨਹੀਂ ਕਰਨਾ ਆਉਂਦਾ, ਤੇਰਾ ਫਰਜ਼ ਨਹੀਂ ਆ ਬਣਦਾ, ਇਹਨੇ ਵਿੱਚੋਂ ਕੁਝ ਖਾ ਲਿਆ ਹੋਣਾ, ਇਹਨੇ ਐਂ ਕਰ ਲਿਆ ਹੋਣਾ। ਸਭ ਤੋਂ ਵੱਧ ਇਹੋ ਜਿਹੇ ਜਾਲੀ ਲੋਕ ਜਿਹੜੇ ਵੀਡੀਓ ਬਣਾਉਣ ਵਾਲੇ ਆ, ਜਿਨ੍ਹਾਂ ਨੇ ਉੱਥੇ ਬਜ਼ੁਰਗ ਨੂੰ ਮਰਦੇ ਹੋਏ ਦੇਖਿਆ, ਉਹਨਾਂ ਨੇ ਆਹ ਕਰਤੂਤਾਂ ਕੀਤੀਆਂ ਅੱਜ ਤੱਕ। ਇਹਨਾਂ ਦਾ ਨਾ ਪਿੰਡ ਦੇ ਪ੍ਰਤੀ ਕੋਈ ਯੋਗਦਾਨ ਆ, ਨਾ ਇਹਨਾਂ ਦਾ ਸਮਾਜ ਪ੍ਰਤੀ ਕੋਈ ਯੋਗਦਾਨ ਆ। ਇਹਨਾਂ ਨੂੰ ਸਹੂਲਤਾਂ ਦੇਈ ਚੱਲੋ, ਇਹਨਾਂ ਦੇ ਬਾਰੇ ਸੋਚੀ ਚੱਲੋ, ਇਹਨਾਂ ਨੇ ਪੰਜਾਬ ਦੇ ਬਾਰੇ ਨਹੀਂ ਸੋਚਣਾ, ਇਹ ਬਸ ਇਸੇ ਕੰਮ ਦੇ ਲਾਇਕ ਆ। ਯਾਰ ਆਪਾਂ ਇੰਨੇ ਮਰ ਚੁੱਕੇ ਹਾਂ, ਅਸੀਂ ਲਾਸ਼ਾਂ ਫਿਰਦੇ ਹਾਂ ਅਸਲ ਦੇ ਵਿੱਚ। ਅਸੀਂ ਪੰਜਾਬ ਦੇ ਵਿੱਚ ਸਰੀਰ ਆ ਜਿਹੜੇ ਇਕੱਲੇ ਸਰੀਰ ਆ, ਸਿਰ ਹੈ ਨਹੀਂ, ਦਿਮਾਗ ਹੈ ਨਹੀਂ, ਲਾਸ਼ਾਂ ਜਿਹੜੀਆਂ ਪੰਜਾਬ ਦੀਆਂ, ਉਹਨਾਂ ਦੇ ਸਿਰ ਦੇ ਉੱਤੇ ਪੰਜਾਬ ਥੋੜ੍ਹੀ ਬਚਣਾ। ਇਹ ਲਾਸ਼ਾਂ ਤੁਰ ਜਾਣ ਤਾਂ ਵੀ ਕੋਈ ਨਹੀਂ, ਲਾਸ਼ਾਂ ਜਿਉਂਦੀਆਂ ਫਿਰਦੀਆਂ ਤਾਂ ਵੀ ਕੋਈ ਨਹੀਂ। ਥੋੜ੍ਹਾ ਬਹੁਤਾ ਆਪਾਂ ਅਕਲ ਨੂੰ ਹੱਥ ਮਾਰ ਗਏ ਵੀ ਯਾਰ ਅਸੀਂ ਕਿਸੇ ਦੀ ਮੌਤ ਦੇ ਗਵਾਹ ਵੀ ਬਣੇ ਆ ਤੇ ਅਸੀਂ ਕਿਸੇ ਦੀ ਮੌਤ ਦੇ ਕਾਰਨ ਵੀ ਬਣੇ ਆ, ਤੇ ਅਸੀਂ ਸਿਰਫ ਮੋਬਾਈਲ ਚਲਾਉਣ ਵਾਲੇ ਆ, ਅਸੀਂ ਹੋਰ ਕੰਮ ਕਰਨ ਵਾਲੇ ਨਹੀਂ ਆ। ਜੇ ਸਾਡੇ ਉੱਤੇ ਭੀੜ ਪਵੇ ਤਾਂ ਅਸੀਂ ਗੱਲ ਕਹਿੰਦੇ ਵੀ ਸਾਨੂੰ ਇਨਸਾਫ ਦਿਓ, ਤੇ ਜੇਕਰ ਹੁਣ ਤੁਹਾਡੇ ਤੇ ਪਰਚੇ ਦਰਜ ਹੋਣਗੇ ਤੇ ਫਿਰ ਤੁਸੀਂ ਕਹੋਗੇ ਸਾਡੇ ਨਾਲ ਧੱਕਾ ਹੋ ਗਿਆ, ਕਿਉਂਕਿ ਤੁਸੀਂ ਤਮਾਸ਼ਬੀਨ ਲੋਕ ਆ, ਤੁਹਾਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਜਿਹੜੀਆਂ ਕੋਲੇ ਔਰਤਾਂ ਖੜੀਆਂ ਸੀ, ਕਹਿੰਦੇ ਵੀ ਔਰਤ ਤਾਂ ਸੰਜੀਦਾ ਹੁੰਦੀ ਆ, ਔਰਤ ਬੰਦੇ ਨੂੰ ਗਲਤ ਕੰਮ ਕਰਨ ਤੋਂ ਵੀ ਰੋਕਦੀ ਆ। ਜਿਹੜੀਆਂ ਕੋਲੇ ਔਰਤਾਂ ਖੜੀਆਂ ਉਹਨਾਂ ਨੂੰ ਅਕਲ ਹੀ ਹੈ ਨਹੀਂ ਕਿ ਵੀ ਭਾਈ ਇਹਨੂੰ ਰੋਕਿਆ ਜਾਵੇ, ਦੋ ਥੱਪੜ ਮਾਰੋ ਜਿਹੜਾ ਵੀਡੀਓ ਬਣਾਉਂਦਾ। ਪਰ ਤੁਸੀਂ ਤਾਂ ਇਹ ਗੱਲ ਕਹਿਣੀ ਆ ਵੀ ਭਾਈ ਬਣਾ ਬਣਾ ਖਿੱਚ ਕੇ ਰੱਖ ਕੰਮ। ਤੁਸੀਂ ਕਿਸੇ ਦੇ ਘਰ ਦੇ ਵਿੱਚ ਦੀਵਾ ਬੁਝਾ ਕੇ ਹਮੇਸ਼ਾ ਲਈ ਆਪ ਕਿਵੇਂ ਖੁਸ਼ ਰਹਿ ਸਕਦੇ ਆ? ਇਹ ਗੱਲ ਮੇਰੀ ਮਿਹਣਿਆਂ ਵਾਲੀ ਨਹੀਂ, ਤੁਸੀਂ ਇਹ ਗੱਲ ਸੋਚ ਕੇ ਦੇਖੋ ਕਿ ਕੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਤਮਾਸ਼ਬੀਨ ਹੈ ਨਹੀਂ? ਇਹ ਪਹਿਲੀ ਵਾਰ ਨਹੀਂ ਹੋਇਆ। ਤੁਸੀਂ ਪਿਛਲੀਆਂ ਗਰਮੀਆਂ ਦੀ ਗੱਲ ਦੇਖੋ, ਪੰਜਾਬ ਦੇ ਵਿੱਚ ਮਾਲਵਾ ਖੇਤਰ ਦੇ ਵਿੱਚ ਇੱਕ ਕਾਰ ਤੁਰੀ ਜਾਂਦੀ ਸੀ, ਸੜਕ ਦੇ ਉੱਤੇ ਤੁਰੀ ਜਾਂਦੀ ਕਾਰ ਨੂੰ ਅੱਗ ਲੱਗ ਗਈ, ਅੱਗ ਦੀਆਂ ਲਾਟਾਂ ਅਸਮਾਨ ਨੂੰ ਛੂਹਣ ਲੱਗ ਪਈਆਂ ਤੇ ਲੋਕ ਆ ਜਿਹੜੇ ਦੂਰ ਖੜ ਕੇ ਵੀਡੀਓ ਬਣਾਈ ਗਏ, ਦਰਜਨਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਮੋਬਾਈਲ ਦੇ ਉੱਤੇ ਵੀਡੀਓ ਬਣਾਈਆਂ, ਪਰ ਕਿਸੇ ਨੇ ਜਾ ਕੇ ਉੱਥੇ ਤਾਕੀ ਭੰਨ ਕੇ, ਸ਼ੀਸ਼ੇ ਤੋੜ ਕੇ ਬੰਦੇ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਲਾਈਵ ਹੋ ਜਾਂਦੇ ਪੰਜਾਬੀ ਅੱਜ ਕੱਲ੍ਹ, ਪਰ ਮਦਦ ਕਰਨ ਵੇਲੇ ਛੱਤੀ ਸੌ ਗੱਲ ਕਰਦੇ ਆ। ਅੱਗੋਂ ਆਪਾਂ ਕਹੀਏ ਵੀ ਭਾਈ ਤੂੰ ਫਲਾਣੀ ਥਾਂ ਤੇ ਮਦਦ ਕਿਉਂ ਨਹੀਂ ਕੀਤੀ, ਕਹਿੰਦਾ ਮੇਰਾ ਨਾਂ ਵੀ ਨਾਂ ਵੀ ਆ ਜਾਣਾ ਸੀ, ਮੈਂ ਤਾਂ ਨਹੀਂ ਕਰਦਾ। ਭਾਈ ਪੰਜਾਬੀਆਂ ਨੂੰ ਵਿਊ ਦੀ ਘਾਟ ਆ, ਪੰਜਾਬੀਆਂ ਨੂੰ ਸ਼ੇਅਰ ਦੀ ਲੋੜ ਆ, ਪੰਜਾਬੀਆਂ ਨੂੰ ਕਮੈਂਟ ਦੀ ਲੋੜ ਆ, ਪੰਜਾਬੀਆਂ ਨੂੰ ਫੋਲੋਵਰ ਦੀ ਲੋੜ ਆ, ਤੇ ਪੰਜਾਬੀਆਂ ਨੂੰ ਸਿਆਣਪ ਦੀ ਲੋੜ ਨਹੀਂ ਆ। ਇਹਦਾ ਮਤਲਬ ਇਹ ਆ, ਤੁਹਾਨੂੰ ਚੇਤੇ ਹੋਣਾ ਕੁਝ ਕੁ ਵਰੇ ਪਹਿਲਾਂ ਦੀ ਗੱਲ ਆ ਵੀ ਇੱਕ ਥਾਂ ਦੇ ਉੱਤੇ ਲੁਧਿਆਣੇ ਦੇ ਵਿੱਚ ਤੰਦੂਰ ਦੇ ਵਿੱਚ, ਤਪਦੇ ਤੰਦੂਰ ਦੇ ਵਿੱਚ, ਮਗੇ ਹੋਏ ਤੰਦੂਰ ਦੇ ਵਿੱਚ ਕੁੱਤਾ ਸੁੱਟ ਦਿੱਤਾ ਗਿਆ ਸੀ।
ਉਹਦੀ ਵੀ ਪੰਜਾਬੀਆਂ ਦੇ ਇੱਕ ਹਿੱਸੇ ਦੇ ਵੱਲੋਂ ਵੀਡੀਓ ਬਣਾਈ ਗਈ ਸੀ ਤੇ ਵੀਡੀਓ ਪਾ ਕੇ ਇਹ ਗੱਲ ਕਹਿੰਦੇ ਸੀ, ਆਹ ਦੇਖੋ ਕਿਵੇਂ ਅਨਰਥ ਹੋਇਆ ਪਿਆ, ਆਹ ਦੇਖੋ ਪੰਜਾਬ ਦਾ ਅੱਜ ਦਾ ਹਾਲ ਕੀ ਆ, ਵੀ ਭਾਈ ਜਿਹੜਾ ਜਾਨਵਰ ਆ, ਜਿਹੜਾ ਬੋਲ ਨਹੀਂ ਸਕਦਾ, ਉਹਦੀ ਦੇਖੋ ਵੀਡੀਓ ਬਣਾਈ ਜਾਂਦੇ, ਬਣਾਉਣ ਵਾਲੇ ਕਹਿੰਦੇ ਵੀ ਉਹਦੀ ਦੇਖੋ ਜੀ ਕਿਸ ਤਰੀਕੇ ਦੇ ਨਾਲ ਦੁਰਗਤੀ ਕੀਤੀ ਜਾ ਰਹੀ ਆ, ਉਹਨੂੰ ਕਿਵੇਂ ਮਚਾਇਆ ਜਾ ਰਿਹਾ, ਉਹਨੂੰ ਤੰਦੂਰ 'ਚ ਕਿਵੇਂ ਪਾਇਆ ਜਾ ਰਿਹਾ। ਉਹਦੇ ਵਿੱਚੋਂ ਕਿਸੇ ਨੇ ਇਹ ਨਹੀਂ ਗੱਲ ਕਹੀ ਸੀ ਵੀ ਦੋ ਮਾਰ ਕੇ ਉਹਦੇ ਥੱਪੜ ਤੇ ਜਿਵੇਂ ਤੁਸੀਂ ਤੰਦੂਰ ਦੇ ਵਿੱਚ ਕੁੱਤਾ ਕਿਵੇਂ ਸਾੜਨ ਲੱਗਾ, ਉਹਨੂੰ ਰੋਕਿਆ ਜਾਵੇ। ਪਰ ਆਪਾਂ ਲਾਈਵ ਹੋਣਾ ਜਾਣਦੇ ਆ। ਇਹ ਆਲੇ ਦੁਆਲੇ ਝਾਤ ਮਾਰ ਕੇ ਦੇਖੋ, ਸੜਕ ਦੇ ਵਿਚਾਲੇ ਖੜ ਕੇ ਲਾਈਵ ਹੋ ਜਾਣਗੇ, ਦੋ ਜਾਣੇ ਲੜਦੇ ਆ ਇੱਧਰ ਲਾਈਵ ਹੋ ਜਾਣਗੇ, ਕੋਈ ਘਰ ਦੇ ਵਿੱਚ ਕੋਈ ਕਲੇਸ਼ ਪਿਆ ਹੋਇਆ ਕੋਈ ਲਾਈਵ ਹੋ ਜਾਊਗਾ, ਸੜਕ ਦੇ ਉੱਤੇ ਕੁਝ ਵੀ ਹੋਵੇ, ਨਹਿਰ ਦੇ ਕੰਢੇ ਤੇ ਕੁਝ ਵੀ ਹੋਵੇ, ਫੁੱਟਪਾਥ ਤੇ ਕੁਝ ਵੀ ਹੋਵੇ, ਲਾਈਵ ਹੋ ਜਾਣਗੇ। ਪਰ ਉਹਦੇ ਵਿੱਚ ਆਪਦਾ ਮਨੁੱਖੀ ਤੌਰ ਦੇ ਉੱਤੇ ਯੋਗਦਾਨ ਪਾਉਣਾ ਪੰਜਾਬੀਆਂ ਦੇ ਹਿੱਸਿਓਂ ਚਲਾ ਗਿਆ। ਪੰਜਾਬੀ ਇਹੋ ਜਿਹੇ ਨਹੀਂ ਸੀ ਹੁੰਦੇ ਜਿਵੇਂ ਅੱਜ ਕੱਲ੍ਹ ਫੋਲੋਅਰ ਦੇ ਚੱਕਰ ਦੇ ਵਿੱਚ, ਵਿਊ ਦੇ ਚੱਕਰ ਦੇ ਵਿੱਚ ਬਣ ਗਏ ਆ। ਤੇ ਪੰਜਾਬੀਆਂ ਨੂੰ ਪਤਾ ਨਹੀਂ ਇਹ ਅਕਲ ਕਿਹਨੇ ਦਿੱਤੀ, ਸਾਨੂੰ ਗੁਰੂ ਸਾਹਿਬਾਨ ਨੇ ਤਾਂ ਨਹੀਂ ਸੀ ਇਹ ਗੱਲ ਕਹੀ, ਸਾਨੂੰ ਕਿਸੇ ਦੇਵੀ ਦੇਵਤੇ ਨੇ ਤਾਂ ਇਹ ਗੱਲ ਕਹੀ ਨਹੀਂ, ਨਾ ਸਾਨੂੰ ਘਰਦਿਆਂ ਨੇ ਇਹ ਗੱਲ ਕਹੀ ਆ। ਪਰ ਇਹ ਉਹ ਵੇਲਾ ਜਦੋਂ ਪੰਜਾਬਣਾਂ ਆਪ ਵੀ ਲੀੜੇ ਲਾਹ ਕੇ ਕਈ ਸਾਰੀਆਂ ਨਹੀਂ ਇਸ ਵੇਲੇ ਇੰਸਟਾਗ੍ਰਾਮ ਦੇ ਉੱਤੇ ਜਲਵਾ ਪੇਸ਼ ਕਰਨ ਚ ਲੱਗੀਆਂ, ਜਦੋਂ ਪੰਜਾਬੀ ਨੌਜਵਾਨਾਂ ਦਾ ਵੱਡਾ ਹਿੱਸਾ ਔਰਤਾਂ ਦੇ ਰੂਪ ਦੇ ਵਿੱਚ ਆ ਕੇ ਤੇ ਨਾਚ ਗਾਣਾ ਪੇਸ਼ ਕਰਕੇ ਫੋਲੋਅਰ ਲੈਣ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਇਹ ਗੱਲ ਕਹਿੰਦੇ ਸੀ ਕਿ ਮਰਦ ਤੇ ਔਰਤਾਂ ਜਿਹੜੀਆਂ ਉਹ ਸਾਡੀ ਸ਼ਾਨ ਆ, ਪੰਜਾਬ ਦੇ ਬਹਾਦਰ ਆ ਇਹ। ਪਰ ਅੱਜ ਪੰਜਾਬ ਦੇ ਵਿੱਚ ਮੁੰਡੇ ਮੁੰਡਿਆਂ ਵਰਗੇ ਨਹੀਂ ਤੇ ਕੁੜੀਆਂ ਕੁੜੀਆਂ ਵਰਗੀਆਂ ਨਹੀਂ, ਮਰਦ ਮਰਦਾਂ ਵਰਗੇ ਨਹੀਂ, ਔਰਤਾਂ ਔਰਤਾਂ ਵਰਗੀਆਂ ਨਹੀਂ। ਅੱਜ ਕੱਲ੍ਹ ਤਾਂ ਉਹ ਕੁਝ ਚੱਲ ਰਿਹਾ ਜਿਹਦੇ ਬਾਰੇ ਮੈਂ ਟਿੱਪਣੀ ਕਰਨ ਤੋਂ ਵੀ ਸ਼ਰਮ ਮਹਿਸੂਸ ਕਰਦਾ। ਜਿੰਨੀਆਂ ਗੰਦੀਆਂ ਗੱਲਾਂ, ਜਿੰਨੇ ਪੁੱਠੇ ਕੰਮ, ਜਿੰਨਾ ਕੁੱਤਪੁਣਾ ਕਰੂਗਾ ਕੋਈ ਤੇ ਓਨੇ ਉਹਦੇ ਵੱਧ ਫੋਲੋਅਰ ਹੁੰਦੇ। ਪੰਜਾਬੀਆਂ ਨੂੰ ਇਸ ਫੋਲੋਅਰ ਦੀ ਝਾਕ ਨੇ ਮਾਰ ਲਿਆ। ਪੰਜਾਬੀ ਆਪਦੇ ਅਸਲ ਅਕੀਦੇ ਤੋਂ, ਪੰਜਾਬੀ ਆਪਦੇ ਅਸਲ ਫਰਜ਼ਾਂ ਤੋਂ ਮੁਨਕਰ ਹੋ ਗਏ ਆ। ਮੈਂ ਕਦੇ ਕਦੇ ਹੈਰਾਨ ਹੁੰਨਾ, ਵੈਸੇ ਮੈਂ ਇੰਸਟਾਗ੍ਰਾਮ ਬਹੁਤ ਘੱਟ ਵੇਖਦਾ, ਮੈਂ ਦੇਖ ਕੇ ਦੰਗ ਰਹਿ ਜਾਂਦਾ ਵੀ ਯਾਰ ਪੰਜਾਬੀਆਂ ਨੂੰ ਹੋ ਕੀ ਗਿਆ। ਕੁੜੀਆਂ ਜਿਹੜੀਆਂ ਪੰਜਾਬਣ ਕੁੜੀਆਂ, ਉਹ ਕੈਸੀਆਂ ਕੈਸੀਆਂ ਗੰਦੀਆਂ ਗੱਲਾਂ, ਦੋ ਅਰਥੀ ਨਹੀਂ ਸਿੱਧੀਆਂ ਹੀ ਲੁੱਚੀਆਂ ਗੱਲਾਂ ਕਰਦੀਆਂ। ਮੁੰਡੇ ਵੀ ਉਹੋ ਜਿਹੇ ਆ, ਕਈ ਮੁੰਡੇ ਗੇ ਬਣ ਕੇ ਮਾਣ ਮਹਿਸੂਸ ਕਰਦੇ ਆ, ਕਈ ਕੁੜੀਆਂ ਇਦਾਂ ਦਾ ਕੰਮ ਕਰਕੇ ਮਾਣ ਮਹਿਸੂਸ ਕਰਦੀਆਂ। ਤੇ ਪੰਜਾਬ ਤੁਰ ਕਿਹੜੇ ਪਾਸੇ ਨੂੰ ਪਿਆ? ਇਸ ਇਹਨਾਂ ਲੋਕਾਂ ਦੇ ਸਿਰ ਦੇ ਉੱਤੇ ਪੰਜਾਬ ਬਚਣਾ, ਇਹ ਕਿਹੜੀ ਮਾਈ ਭਾਗੋ ਤੇ ਮਾਈ ਜੀਤੋ ਦੀਆਂ ਵਾਰਸੇ ਕਿਹੜੀਆਂ ਕਿਹੜੇ ਅਸੀਂ ਹਰੀ ਸਿੰਘ ਨਲੂਆ ਦੀ ਜਿਹੜੀ ਗੱਲ ਕਰਦੇ ਆ, ਉਹਦੇ ਪੰਜਾਬ ਦੇ ਵਿੱਚ ਉਹਦੀ ਥਾਂ ਦੇ ਉੱਤੇ, ਉਹਦੀ ਧਰਤੀ ਦੇ ਉੱਤੇ ਆਹ ਕੁਝ ਹੋ ਰਿਹਾ, ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ ਦੇ ਉੱਤੇ ਆਹ ਕੁਝ ਹੋਣ ਲੱਗ ਪਿਆ। ਤੇ ਹਾਲੇ ਅਸੀਂ ਇਹ ਗੱਲ ਕਹਿੰਦੇ ਪੰਜਾਬ ਦਾ ਪਤਾ ਨਹੀਂ ਕੀ ਬਣਨਾ। ਪੰਜਾਬ ਦਾ ਇੰਸਟਾਗ੍ਰਾਮ ਦੇ ਉੱਤੇ ਬਹੁਤ ਕੁਝ ਬਣ ਰਿਹਾ, ਪੰਜਾਬ ਦਾ ਫੇਸਬੁੱਕ ਦੇ ਉੱਤੇ ਬੜਾ ਕੁਝ ਬਣ ਰਿਹਾ, ਯੂਟਿਊਬ ਦੇ ਉੱਤੇ ਪੰਜਾਬ ਦੇ ਵਿੱਚ ਕ੍ਰਾਂਤੀ ਹਰ ਰੋਜ਼ ਆਈ ਰਹਿੰਦੀ ਹੈ, ਪਰ ਪੰਜਾਬ ਦੇ ਲੋਕਾਂ ਦੇ ਵਿੱਚੋਂ ਅਣਖ ਮੁੱਕ ਰਹੀ ਹੈ। ਪੰਜਾਬ ਦੇ ਲੋਕਾਂ ਨੇ ਅਣਖ ਦੀ ਪਰਿਭਾਸ਼ਾ ਹੋਰ ਕੱਢ ਲਈ ਆ। ਇਹ ਵੀ ਤਾਂ ਆਪਦੇ ਆਪ ਨੂੰ ਅਣਖੀ ਕਹਿੰਦੇ ਹੋਣੇ ਆ, ਜਿਹੜੇ ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਤੇ ਬਜ਼ੁਰਗ ਨੂੰ ਮਰਦਾ ਵੇਖ ਰਹੇ ਆ, ਉਹ ਵੀ ਕਹਿੰਦੇ ਹੋਣੇ ਕਿ ਅਸੀਂ ਪੰਜਾਬੀ ਆ, ਅਸੀਂ ਅਣਖੀ ਹੁੰਨੇ ਆ, ਅਸੀਂ ਖੇਤਾਂ ਦੇ ਰਾਖੇ ਹੁੰਨੇ ਆ, ਅਸੀਂ ਰਿਸ਼ਤੇ ਨਿਭਾਉਂਦੇ ਆ। ਇਹ ਵੀ ਆਪਣੇ ਆਪ ਨੂੰ ਕਹਿੰਦੇ ਹੋਣੇ ਆ। ਇਹ ਵੀ ਗੱਲ ਕਹਿੰਦੇ ਹੋਣੇ ਕਿ ਭਾਈ ਪੰਜਾਬ ਦਾ ਬਣ ਕੁਛ ਨਹੀਂ ਸਕਦਾ, ਸਰਕਾਰਾਂ ਨੇ ਬਹੁਤ ਕੁਝ ਕਰਤਾ, ਤੁਹਾਡੀਆਂ ਕਰਤੂਤਾਂ ਨੇ ਪੰਜਾਬ ਨੂੰ ਬਰਬਾਦ ਕੀਤਾ।
ਤੁਹਾਨੂੰ ਲਾਹਨਤਾਂ ਪੂਰਾ ਪੰਜਾਬ ਪਾ ਰਿਹਾ, ਤੁਸੀਂ ਫੇਰ ਵੀ ਇਹ ਗੱਲ ਕਹਿੰਦੇ ਹੋਵੋਗੇ ਕਿ ਅਸੀਂ ਸੱਚੇ ਹਾਂ। ਪੰਜਾਬੀਆਂ ਦੀ ਮਾੜੀ ਕਿਸਮਤ ਕਹਿ ਲਈਏ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਜੀ ਕਿ ਅਸੀਂ ਆਪ ਮਾੜੇ ਹੋ ਗਏ ਹਾਂ। ਸਰਕਾਰਾਂ ਮਾੜੀਆਂ ਹਨ, ਸੱਚ ਹੈ। ਵਿਰੋਧੀ ਪਾਰਟੀਆਂ ਨੇ ਫਰਜ਼ ਨਹੀਂ ਨਿਭਾਏ, ਸੱਚ ਹੈ। ਤੁਸੀਂ ਆਪ ਕੀ ਕੀਤਾ? ਤੁਸੀਂ ਪਿੰਡ ਲਈ, ਗਲੀ ਲਈ, ਗੁਆਂਢ ਲਈ, ਪੱਤੀ ਲਈ, ਮੁਹੱਲੇ ਲਈ ਕੀਤਾ ਕੀ ਆ? ਸਾਨੂੰ ਇਸ ਬਜ਼ੁਰਗ ਦੀ ਵੀਡੀਓ ਦੇਖ ਕੇ ਦੁੱਖ ਹੋਇਆ, ਤੁਹਾਨੂੰ ਵੀ ਸ਼ਾਇਦ ਹੋਇਆ। ਪਰ ਪੰਜਾਬ ਦੇ ਵਿੱਚ ਯਾਰ ਜੇਕਰ ਕਿਸੇ ਨੂੰ ਤੁਸੀਂ ਕੋਈ ਮਜਬੂਰੀ ਦੇ ਵਿੱਚ ਜਾਂ ਟੁੱਟ ਚੁੱਕਿਆ ਬੰਦਾ ਜੇਕਰ ਕੋਈ ਮਰਨ ਦੀ ਕੋਸ਼ਿਸ਼ ਕਰਦਾ, ਅੱਗ ਲੱਗੇ ਇਹੋ ਜਿਹੇ ਮੋਬਾਈਲਾਂ ਨੂੰ, ਅੱਗ ਲੱਗੇ ਇਹੋ ਜਿਹੇ ਵਿਊ ਨੂੰ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਮਰ ਤੁਸੀਂ ਵੀ ਜਾਣਾ, ਮਰ ਉਹ ਵੀ ਚੱਲਿਆ, ਪਰ ਤਮਾਸ਼ਾ ਨਾ ਦੇਖਿਆ ਕਰੋ। ਪੰਜਾਬ ਦੇ ਵਿੱਚ ਤਮਾਸ਼ਬੀਨ ਪਹਿਲਾਂ ਹੀ ਬਹੁਤ ਆ, ਪੰਜਾਬ ਦੇ ਵਿੱਚ ਹੋਰ ਤਮਾਸ਼ਬੀਨ ਦੀ ਲੋੜ ਨਹੀਂ। ਆਜੋ ਆਪਾਂ ਤਮਾਸ਼ਗਿਰੀ ਤੋਂ ਉੱਤੇ ਉੱਠ ਗਏ ਤੇ ਆਪਦੇ ਫਰਜ਼ ਨਿਭਾਉਣੇ ਸ਼ੁਰੂ ਕਰੀਏ।